ਹਿਮਾਚਲ ਪ੍ਰਦੇਸ਼ ਦੇ ਵਿੱਚ ਮਜੀਠੀਆ ਪਰਿਵਾਰ ਦੀ ਨਾਮੀ ਜਾਂ ਬੇਨਾਮੀ ਜ਼ਮੀਨ ਹੈ ਜੀ, ਵੀ 402 ਹੈਕਟੇਅਰ ਜ਼ਮੀਨ ਹੈ। 402 ਹੈਕਟੇਅਰ ਦਾ ਮਤਲਬ ਹੁੰਦਾ ਵੀ ਤਕਰੀਬਨ 1000 ਕਿੱਲਾ। ਇਸ ਤਰ੍ਹਾਂ ਦਾ ਕੋਈ ਦਸਤਾਵੇਜ਼ ਜਾਂ ਸਬੂਤ ਹਜੇ ਤੱਕ ਜਨਤਕ ਨਹੀਂ ਹੋਇਆ।
ਇਹ 1000 ਏਕੜ ਵਾਲੀ ਗੱਲ ਸੱਚੀ ਹੈ, ਝੂਠੀ ਹੈ, ਇਹ ਤਾਂ ਵਿਜੀਲੈਂਸ ਦੇ ਹੱਥ ਜੇ ਸਬੂਤ ਨੇ ਤੇ ਕੱਲ੍ਹ ਨੂੰ ਸੱਚੀ ਸਾਬਤ ਹੋ ਜਾਣੀ ਹੈ, ਨਹੀਂ ਤਾਂ Bikram Majithia ਨੂੰ ਰਾਹਤ ਮਿਲ ਜਾਣੀ ਹੈ।
ਚਲਾਨ ਕਿਉਂਕਿ ਬਿਨਾਂ ਸਬੂਤਾਂ ਤੋਂ ਤੁਸੀਂ ਪੇਸ਼ ਨਹੀਂ ਕਰ ਸਕਦੇ, ਉਹਦੇ ਵਿੱਚ ਕੱਚੇ, ਸੱਚੇ, ਪੱਕੇ ਜੋ ਵੀ ਹੈ, ਤੁਹਾਨੂੰ ਕੋਈ ਨਾ ਕੋਈ ਦਸਤਾਵੇਜ਼, ਡਾਕੂਮੈਂਟਰੀ ਐਵੀਡੈਂਸ ਦੇਣੀ ਪਊ। ਦਸਤਾਵੇਜ਼ਾਂ ਨੂੰ ਜਿਹੜੇ ਅਸੀਂ ਕਹਿੰਦੇ ਕਾਗਜ਼ਾਂ ਨੂੰ ਨਾ ਫਿਰ ਮਜੀਠੀਆ ਪਰਿਵਾਰ ਝੁਠਲਾ ਸਕਦਾ, ਨਾ ਵਿਜੀਲੈਂਸ ਝੁਠਲਾ ਸਕਦੀ ਹੈ। ਇਹ ਤਾਂ ਕਾਗਜ਼ ਦੱਸਣਗੇ, ਉਹ ਬੋਲਣਗੇ। ਜਦੋਂ ਕਾਗਜ਼ ਬੋਲਦੇ ਆ, ਫਿਰ ਬੰਦੇ ਦੀ ਬੋਲਤੀ ਬੰਦ ਹੋ ਜਾਂਦੀ ਹੈ।
ਐਨਡੀਪੀਐਸ ਵਾਲੇ ਕੇਸ ਵੱਲ ਨੂੰ ਮੋੜਾ ਕੱਟ ਲੈਂਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ। ਕਹਿੰਦੇ ਉਸ ਕੇਸ ਵਿੱਚ ਤਾਂ 3-4 ਸਾਲ 'ਚ ਇੱਕ ਵੀ ਚਲਾਨ ਪੇਸ਼ ਨਹੀਂ ਕਰ ਸਕੀ, ਇਸ ਕਰਕੇ ਇਸ ਕੇਸ 'ਚ ਵੀ ਇਹ ਨਾ ਹੋਵੇ ਕਿ ਲਟਕ ਜਾਵੇ ਮਾਮਲਾ।
ਇਸੇ ਕਰਕੇ ਅਕਾਲੀ ਦਲ ਕਹਿੰਦਾ ਹੈ ਵੀ, ਅਕਾਲੀ ਦਲ ਦੋਸ਼ ਲਾਉਂਦਾ ਹੈ ਵੀ ਜਿਹੜਾ ਚੰਨੀ ਸਰਕਾਰ ਨੇ ਪਰਚਾ ਦਰਜ ਕੀਤਾ ਸੀ, ਉਹ ਸਿਆਸਤ ਤੋਂ ਪ੍ਰੇਰਿਤ ਸੀ, ਉਹ ਸਿਰਫ ਇੱਕ ਟਾਰਗੇਟ ਕੀਤਾ ਗਿਆ, ਉਹ ਇੱਕ ਨਿਸ਼ਾਨਾ ਬਣਾਇਆ ਗਿਆ। ਅਦਾਲਤ ਦੇ ਵਿੱਚ ਜ਼ਿੰਮੇਵਾਰੀ ਬਣਦੀ ਹੈ ਵੀ ਜੇ 2021 ਚ ਪਰਚਾ ਦਰਜ ਹੋਇਆ, ਭਾਵੇਂ ਹੋਇਆ 2025 ਚ, ਉਹਦਾ ਟਾਈਮ ਸਿਰ ਚਲਾਨ ਪੇਸ਼ ਹੋਵੇ। ਇਹ ਨਹੀਂ ਹੈਗਾ ਵੀ ਤੁਸੀਂ 2022 ਦੀ ਚੋਣ ਵੀ ਇਸ ਨਸ਼ਿਆਂ ਦੇ ਸਿਰ ਤੇ ਲੜ ਲਈ, ਬੇਅਦਬੀ ਦੇ ਸਿਰ ਤੇ ਲੜ ਲਈ, 2027 ਦੀ ਚੋਣ ਦੇ ਵਿੱਚ ਫਿਰ ਤੁਸੀਂ ਲੋਕਾਂ ਦੇ ਮੂਹਰੇ ਇਹੀ ਲੈ ਕੇ ਚਲੋ ਜੀ ਮਜੀਠੀਆ ਫੜਨਾ, ਮਜੀਠੀਆ ਤੇ ਆਹ ਕਰਨਾ, ਕਿੰਨਾ ਕੁ ਰਿੜਕੋਗੇ?
ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ, ਮੈਂ ਹਾਂ ਸੰਦੀਪ ਲਾਦੂਕਾ। ਗੱਲ ਕਰਾਂਗੇ ਪੰਜਾਬ ਦਾ ਬਹੁ ਚਰਚਿਤ ਕੇਸ Bikram Singh Majithia ਨਾਲ ਸੰਬੰਧਿਤ। 14 ਦਿਨ ਦੀ ਨਿਆਂਇਕ ਹਿਰਾਸਤ ਵਿੱਚ Bikram Majithia ਨੂੰ ਭੇਜ ਦਿੱਤਾ ਗਿਆ ਨਿਊ ਨਾਭਾ ਜੇਲ੍ਹ ਦੇ ਵਿੱਚ। ਸਰਕਾਰੀ ਵਕੀਲਾਂ ਨੇ ਅੱਜ ਕੀ ਕਿਹਾ, Bikram Majithia ਦੇ ਪੱਖ ਦੇ ਵਕੀਲਾਂ ਦਾ ਕੀ ਕਹਿਣਾ ਸੀ, ਔਰ ਜਿਹੜੇ ਦੋਸ਼ ਮੀਡੀਆ ਦੇ ਜ਼ਰੀਏ ਤਾਂ ਬਾਹਰ ਲਾਏ ਗਏ, ਕੀ ਅਦਾਲਤ ਦੀ ਪ੍ਰਕਿਰਿਆ ਦੌਰਾਨ ਉਹ ਕਾਗਜ਼ਾਤ ਹਿੱਸਾ ਬਣੇ ਜੋ ਕੁਝ ਲੱਭਿਆ ਵਿਜੀਲੈਂਸ ਨੂੰ 11 ਦਿਨ ਦੇ ਲਗਭਗ ਰਿਮਾਂਡ ਦੇ ਵਿੱਚੋਂ, ਇਸ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਦਵਿੰਦਰਪਾਲ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤੇ Bikram Majithia case ਦੇ ਨਾਲ ਬੜੀਆਂ ਗੱਲਾਂ ਨੇ, ਕੁਝ ਲੋਕਾਂ ਦੇ ਮਸਲੇ ਜਿਹੜੇ ਮਨ ਦੇ ਵਿੱਚ ਸਵਾਲ ਕਈ ਤਰ੍ਹਾਂ ਦੇ ਨੇ ਕਿ ਸੱਚ ਕਿਹਨੂੰ ਮੰਨੀਏ, ਕਿਉਂਕਿ ਆਏ ਦਿਨ ਕੋਈ ਨਾ ਕੋਈ ਨਵੀਂ ਗੱਲ ਸਾਹਮਣੇ ਆ ਰਹੀ ਹੈ ਕਿ ਸਾਨੂੰ ਸ਼ਿਮਲੇ 'ਚੋਂ ਕੀ ਲੱਭਿਆ, ਸਾਨੂੰ ਗੋਰਖਪੁਰ ਜਾ ਕੇ ਕੀ ਲੱਭਿਆ, ਦਿੱਲੀ 'ਚ ਕੀ ਲੱਭਿਆ, ਮਜੀਠੇ ਹਲਕੇ 'ਚੋਂ ਕੀ ਲੱਭਿਆ, ਇਹ ਸਾਰੀਆਂ ਗੱਲਾਂ ਨੇ। ਪਰ ਅੱਜ ਦੀ ਜਿਹੜੀ ਅਦਾਲਤੀ ਪ੍ਰਕਿਰਿਆ ਸੀ, ਉਸ ਤੋਂ ਬਾਅਦ ਜਿਵੇਂ ਰਿਮਾਂਡ ਮਿਲਣਾ ਜਾਂ ਵਿਜੀਲੈਂਸ ਨੇ ਮੰਗਿਆ ਹੀ ਨਹੀਂ ਰਿਮਾਂਡ, ਅੱਜ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ, 3 ਦਿਨ ਦਾ ਰਿਜ਼ਰਵ ਰੱਖ ਲਿਆ ਗਿਆ, ਇਹ ਸਾਰੀਆਂ ਗੱਲਾਂ ਕਿਸ ਕਿਸ ਪਾਸੇ ਸੰਕੇਤ ਦਿੰਦੀਆਂ ਨੇ, ਕੀ ਇਸ਼ਾਰਾ ਕਰਦੀਆਂ ਨੇ?
ਦੇਖੋ, ਕੋਈ ਵੀ ਤਫਤੀਸ਼ੀ ਏਜੰਸੀ ਹੈ, ਚਾਹੇ ਕਿਸੇ ਸਟੇਟ ਦੀ ਪੁਲਿਸ ਹੈ, ਚਾਹੇ ਵਿਜੀਲੈਂਸ ਹੈ, CBI ਹੈ, NIA ਹੈ, ਜਿਹੜੀ ਵੀ ਹੈ, ਉਹ ਦਾਅਵੇ ਜੋ ਮਰਜ਼ੀ ਕਰੇ, ਅਸਲ ਪਾਰ ਨਿਤਾਰਾ ਤਾਂ ਸਬੂਤਾਂ ਨੇ ਕਰਨਾ ਹੈ ਅਤੇ ਸਬੂਤਾਂ ਦੇ ਬੇਸ 'ਤੇ ਅਦਾਲਤਾਂ ਨੇ ਦੱਸਣਾ ਕੌਣ ਦੋਸ਼ੀ ਹੈ, ਕੌਣ ਕੀ ਹੈ। ਇਸ ਲਈ ਜਦੋਂ ਕਿਸੇ ਤਰ੍ਹਾਂ ਦੇ ਦੋਸ਼ ਸਾਹਮਣੇ ਆਉਂਦੇ ਨੇ ਜਾਂ ਇਨਵੈਸਟੀਗੇਟਿਵ ਏਜੰਸੀ ਵੱਲੋਂ ਮੁੱਢਲੇ ਤੌਰ 'ਤੇ ਜਿਹੜੇ ਹੈ ਤੱਥ ਸਾਹਮਣੇ ਲੋਕਾਂ ਦੇ ਵਿੱਚ ਸਾਹਮਣੇ ਜਨਤਕ ਕੀਤੇ ਜਾਂਦੇ ਨੇ, ਜਿਵੇਂ ਫੋਰ ਐਗਜ਼ਾਮਪਲ ਮਜੀਠੀਆ ਦੇ ਕੇਸ ਦੇ ਵਿੱਚ ਪਹਿਲੇ ਦਿਨ ਇਹ ਗੱਲ ਕਹੀ ਗਈ ਵੀ 540 ਕਰੋੜ ਦੀ ਟ੍ਰਾਂਜੈਕਸ਼ਨ ਹੋਈ ਹੈ।
ਤਾਂ 540 ਕਰੋੜ ਦੀ ਟ੍ਰਾਂਜੈਕਸ਼ਨ ਨੂੰ ਜੋ ਗਲਤ ਹੈ ਤਾਂ ਗਲਤ ਕਿਵੇਂ ਹੋਈ ਹੈ, ਕੀ ਹੈ, ਇਹਦੇ ਲਈ ਬੜੀ ਲੰਬੀ ਚੌੜੀ ਪ੍ਰਕਿਰਿਆ ਹੈ, ਉਹਨੂੰ ਸਾਬਤ ਕਰਨਾ ਵੀ ਤਾਂ ਪਊਗਾ ਤੇ ਪੈਣਾ ਚਾਹੀਦਾ ਹੈ। ਜੇ ਤੁਸੀਂ ਇੱਕ ਰਾਜਨੀਤਿਕ ਬੰਦੇ ਨੂੰ ਕੋਈ ਪੁਲਿਸ ਜਾਂ ਕੋਈ ਏਜੰਸੀ ਹੱਥ ਪਾਉਂਦੀ ਹੈ ਤਾਂ ਜੋ ਉਹਦੇ 'ਤੇ ਦੋਸ਼ ਲੱਗਦੇ ਨੇ ਤਾਂ ਉਹਨਾਂ ਦੋਸ਼ਾਂ ਨੂੰ ਸਾਬਤ ਕਰਨ ਲਈ ਜਿਹੜੀ ਹੈ ਉਹ ਪੂਰੀ ਪੈਰਵੀ ਜਿਹੜੀ ਹੈ ਉਹ ਵਿਜੀਲੈਂਸ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਆਖਿਰ ਜਿਹੜੇ ਵਿਜੀਲੈਂਸ ਦਾ ਕੋਈ ਅਫਸਰ ਹੋਵੇ ਚਾਹੇ CBI ਦਾ ਹੋਵੇ, ਉਹ ਲੋਕਾਂ ਦੇ ਟੈਕਸਾਂ ਤੋਂ ਤਨਖਾਹ ਲੈਂਦੇ ਨੇ, ਉੱਥੋਂ ਸਹੂਲਤਾਂ ਲੈਂਦੇ ਨੇ। ਕਾਨੂੰਨ ਨੂੰ, ਸੰਵਿਧਾਨ ਨੂੰ ਉਹ ਜਵਾਬਦੇਹ ਨੇ, ਕਾਨੂੰਨ ਨੂੰ ਉਹਨਾਂ ਨੇ ਲਾਗੂ ਕਰਨਾ ਹੈ। ਜੇ ਉਹ ਕਾਨੂੰਨ ਦੀਆਂ ਅੱਖਾਂ 'ਚ ਘੱਟਾ ਪਾਉਣਗੇ ਜਾਂ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣਗੇ ਤਾਂ ਇਸ ਤੋਂ ਵੱਡੀ ਤਰਾਸਦੀ ਕੀ ਹੋ ਸਕਦੀ ਹੈ? ਜਿਵੇਂ ਤੁਸੀਂ ਜ਼ਿਕਰ ਕੀਤਾ ਵੀ 11 ਦਿਨ Bikram Majithia ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ। ਇਸ ਮਾਮਲੇ ਦੇ ਕਈ ਪੱਖ ਜਿਹੜੇ ਆ ਉਹ ਸਾਹਮਣੇ ਆਏ। ਸਭ ਤੋਂ ਵੱਡਾ ਪੱਖ ਸਾਹਮਣੇ ਆਇਆ ਵੀ ਹਿਮਾਚਲ ਪ੍ਰਦੇਸ਼ ਦੇ ਵਿੱਚ ਮਜੀਠੀਆ ਪਰਿਵਾਰ ਦੀ ਨਾਮੀ ਜਾਂ ਬੇਨਾਮੀ ਜ਼ਮੀਨ ਹੈ ਜੀ, ਜਿਹੜੀ ਇਹ ਦਾਅਵਾ ਕੀਤਾ ਗਿਆ ਵੀ 402 ਹੈਕਟੇਅਰ ਜ਼ਮੀਨ ਹੈ। 402 ਹੈਕਟੇਅਰ ਦਾ ਮਤਲਬ ਹੁੰਦਾ ਵੀ ਤਕਰੀਬਨ 1000 ਕਿੱਲਾ। ਪਰ ਅਸੀਂ ਦਰਸ਼ਕਾਂ ਨੂੰ ਨਾਲ ਇਹ ਵੀ ਦੱਸ ਦਈਏ ਵੀ ਇਸ ਤਰ੍ਹਾਂ ਦਾ ਕੋਈ ਦਸਤਾਵੇਜ਼ ਜਾਂ ਸਬੂਤ ਹਜੇ ਤੱਕ ਜਨਤਕ ਨਹੀਂ ਹੋਇਆ। ਹੋ ਸਕਦਾ ਵਿਜੀਲੈਂਸ ਬਿਊਰੋ ਦੇ ਹੱਥ ਕੋਈ ਸਬੂਤ ਹੋਵੇ ਤਾਂ ਹੋ ਸਕਦਾ ਵਿਜੀਲੈਂਸ ਆਪਦਾ ਚਲਾਨ ਦੇ ਵਿੱਚ ਦੇਵੇ, ਕਿਸ ਤਰ੍ਹਾਂ ਦਾ ਦੇਵੇ। ਜਿਵੇਂ ਤੁਹਾਡੇ ਯਾਦ ਹੋਊ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਬਾਦਲ ਪਰਿਵਾਰ 'ਤੇ ਪਰਚਾ ਦਰਜ ਹੋਇਆ ਸੀ, ਉਹ ਕਹਿੰਦੇ ਜੀ 2500 ਕਰੋੜ ਰੁਪਈਆ ਬਾਦਲਾਂ ਨੇ ਇਕੱਠਾ ਕੀਤਾ, ਉਹ 2500 ਕਰੋੜ ਰੁਪਈਆ ਤੇ ਕੱਢ ਹੀ ਨਹੀਂ ਸਕੇ ਉਹ, ਪਤਾ ਨਹੀਂ ਉਹਨਾਂ ਦੀ ਨਲਾਇਕੀ ਸੀ, ਪਤਾ ਨਹੀਂ ਬਾਦਲਾਂ ਦੀ ਚਲਾਕੀ ਸੀ, ਕੀ ਸੀ, ਅੱਜ ਤੱਕ ਕਿਸੇ ਨੂੰ ਸਮਝ ਨਹੀਂ ਆਇਆ ਤੇ ਬਾਦਲ ਪਰਿਵਾਰ ਉਹ 'ਚ ਬਰੀ ਹੋਇਆ। ਵਿਜੀਲੈਂਸ ਵਾਲੇ ਕਿਵੇਂ ਮੁੱਕਰੇ ਤੇ ਇਹ ਵੀ ਗੱਲ ਸਭ ਦੇ ਸਾਹਮਣੇ ਹੈ। ਇਸ ਲਈ ਇਸ ਹੁਣ ਦੌਰ ਦੇ ਦੌਰਾਨ ਆਪਾਂ ਦੇਖਿਆ ਵੀ ਸ਼ਿਮਲਾ ਦੇ ਵਿੱਚ ਵਿਜੀਲੈਂਸ ਦੀਆਂ ਟੀਮਾਂ ਜਾਂਦੀਆਂ ਨੇ, ਗੋਰਖਪੁਰ ਦੇ ਵਿੱਚ ਵਿਜੀਲੈਂਸ ਦੀਆਂ ਟੀਮਾਂ ਜਾਂਦੀਆਂ, ਗੁੜਗਾਉਂ ਦੇ ਵਿੱਚ ਜਾਂਦੀਆਂ, ਦਿੱਲੀ ਦੇ ਵਿੱਚ ਜਾਂਦੀਆਂ, ਫਿਰ ਕਈ ਤਰ੍ਹਾਂ ਦੇ ਸਰਚ ਵਾਰੰਟ ਨੇ ਜਿਹੜੇ ਉਹ ਹਾਸਲ ਕੀਤੇ ਜਾਂਦੇ ਨੇ, ਜਾਂ ਦਿੱਲੀ ਦੀ ਹੋ ਗਈ, ਯੂਪੀ ਦੀ ਹੋ ਗਈ, ਜਾਂ ਹਿਮਾਚਲ ਦੀ ਪੁਲਿਸ ਜਿਹੜੀ ਹੈ ਉਹ ਸਾਥ ਨਹੀਂ ਦੇ ਰਹੀ। ਇਸ ਤਰ੍ਹਾਂ ਦੇ ਦੋਸ਼ ਵੀ ਤੁਸੀਂ ਅੱਜ ਜਦੋਂ ਵਕੀਲ ਨਾਲ ਗੱਲ ਕਰ ਰਹੇ ਸੀ, ਮੈਂ ਉਹ ਵੀ ਸੁਣ ਰਿਹਾ ਸੀ ਵੀ ਉਹ ਕਹਿੰਦੇ ਜੀ ਉੱਥੇ ਹਿਮਾਚਲ ਪ੍ਰਦੇਸ਼ 'ਚ ਕਾਂਗਰਸ ਸਰਕਾਰ ਹੈ ਤੇ ਕਾਂਗਰਸ ਸਰਕਾਰ ਦੀ ਤੇ ਅਕਾਲੀ ਦਲ ਦੀ ਮਿਲੀ ਭੁਗਤ ਹੈ, ਇਸ ਕਰਕੇ ਸਾਨੂੰ ਉੱਥੋਂ ਦੀ ਸਰਕਾਰ ਸਹਿਯੋਗ ਨਹੀਂ ਦੇ ਰਹੀ। ਤੇ ਉਹ ਮੇਰੇ ਦੱਸਣ ਦਾ ਭਾਵ ਇਹਨਾਂ ਗੱਲਾਂ ਕਰਨ ਦਾ ਆਪਣਾ ਭਾਵ ਇਹੀ ਹੈ ਵੀ ਆਹ ਕੁਛ ਜਿਹੜਾ 11 ਦਿਨਾਂ ਦੇ ਵਿੱਚ ਹੋਇਆ।
ਇੱਕ ਜਿਵੇਂ ਤੁਸੀਂ ਦੱਸਿਆ ਕਿ 1000 ਏਕੜ ਵਾਲੀ ਗੱਲ ਸੱਚੀ ਹੈ ਝੂਠੀ ਹੈ, ਇਹ ਤਾਂ ਵਿਜੀਲੈਂਸ ਦੇ ਹੱਥ ਜੇ ਸਬੂਤ ਨੇ ਤੇ ਕੱਲ੍ਹ ਨੂੰ ਸੱਚੀ ਸਾਬਤ ਹੋ ਜਾਣੀ ਹੈ, ਨਹੀਂ ਤਾਂ Bikram Majithia ਨੂੰ ਰਾਹਤ ਮਿਲ ਜਾਣੀ ਹੈ। Bikram Majithia ਦੇ ਵਕੀਲ ਨੇ ਵੀ ਦਾਅਵਾ ਕੀਤਾ ਕਿ ਸਭ ਕੁਝ ਮੀਡੀਆ ਟਰਾਇਲ ਵਿੱਚ ਕੁਝ ਹੋਰ ਗੱਲਾਂ ਨੇ, ਅਦਾਲਤੀ ਪ੍ਰਕਿਰਿਆ ਦੇ ਵਿੱਚ ਇੱਕ ਵੀ ਕਾਗਜ਼ ਦਿੱਤਾ ਨਹੀਂ ਜਾਂਦਾ। ਇੱਕ 29 ਮੋਬਾਈਲ ਫੋਨ ਲੱਭਣ ਦੀ ਗੱਲ ਜਿਹੜੀ ਖੁਦ ਮੁੱਖ ਮੰਤਰੀ bhagwant mann ਨੇ ਕਹੀ, ਹੋਰਨਾਂ ਲੀਡਰਾਂ ਨੇ ਕਹੀ, ਉਹਦੇ ਬਾਰੇ ਵੀ ਕਹਿੰਦੇ ਜਿਹੜਾ ਜਾਮਾ ਤਲਾਸ਼ੀ ਦਾ ਜਿਹੜਾ ਦਸਤਾਵੇਜ਼ ਹੁੰਦਾ ਉਸ ਦੇ ਵਿੱਚ ਇੱਕ ਵੀ ਮੋਬਾਈਲ ਫੋਨ ਨਹੀਂ ਹੈ। ਇਹ Bikram Majithia ਦੇ ਪੱਖ ਦੇ ਵਕੀਲ ਕਹਿੰਦੇ ਆ।
ਦੇਖੋ, ਮੈਂ ਉਹੀ ਕਹਿਣਾ ਵੀ ਜਿਹੜੇ ਕਈ ਵਾਰੀ ਕੀ ਹੁੰਦਾ ਹੈ ਵੀ ਜਿਵੇਂ ਵਾਰੰਟ ਆਰਡਰ ਜਿਹੜਾ ਆਇਆ ਸਾਹਮਣੇ ਆਪਣੇ, ਜਿਹੜਾ 2 ਤਰੀਕ ਨੂੰ ਵਾਰੰਟ ਆਰਡਰ ਜਿਹੜਾ honourable chief judicial magistrate Mohali ਨੇ ਜਾਰੀ ਕੀਤਾ, ਉਹਦੇ ਵਿੱਚ ਸਪਸ਼ਟ ਤੌਰ ਤੇ ਲਿਖਿਆ ਸੀ ਵੀ ਹਿਮਾਚਲ ਪ੍ਰਦੇਸ਼ ਦੇ ਵਿੱਚ 402 ਹੈਕਟੇਅਰ ਜ਼ਮੀਨ ਹੈ, ਜਿਹਦੀ ਨਿਸ਼ਾਨਦੇਹੀ ਲਈ, ਜਿਹਦੇ ਜਾਂ ਕਾਗਜ਼ ਪੱਤਰ ਜਿਹੜੇ ਆ ਉੱਥੋਂ ਹਾਸਲ ਕਰਨੇ ਆ, ਉਹਦੀ ਤਫਤੀਸ਼ ਕਰਨੀ ਹੈ, ਉਹਦੀ ਇਨਵੈਸਟੀਗੇਸ਼ਨ ਕਰਨੀ ਹੈ। ਇਸੇ ਤਰ੍ਹਾਂ ਕਿਹਾ ਗਿਆ ਵੀ ਗੋਰਖਪੁਰ ਦੇ ਵਿੱਚ ਲੈ ਕੇ ਜਾਣਾ ਹੈ, 20 ਘੰਟਿਆਂ ਦਾ ਸਫ਼ਰ ਹੈ, 20 ਘੰਟੇ ਜਾਣ ਵਾਸਤੇ ਉੱਥੇ ਲੰਬਾ ਸਫ਼ਰ ਹੈ, ਤੈਅ ਕਰਨ ਵਾਸਤੇ, ਤਫਤੀਸ਼ ਨੂੰ ਅੱਗੇ ਵਧਾਉਣ ਵਾਸਤੇ ਲੰਬਾ ਰਿਮਾਂਡ ਚਾਹੀਦਾ। ਤਾਂ ਆਨਰੇਬਲ ਕੋਰਟ ਨੇ ਜਿਹੜਾ ਉਹ 4 ਦਿਨਾਂ ਦਾ ਰਿਮਾਂਡ ਦਿੱਤਾ ਵੀ ਲਓ ਜੀ ਠੀਕ ਹੈ, ਤੁਸੀਂ ਜਿਹੜੀ ਤਫਤੀਸ਼ ਕਰਨੀ ਹੈ ਉਹ ਕਰੋ। ਜਿਹੜੀ ਉਹ ਗੱਲ ਉੱਥੇ ਆ ਜਾਂਦੀ ਹੈਗੀ ਵੀ ਜਿਹੜੇ ਦਾਅਵੇ ਨੇ ਉਹ ਹੁਣ ਤੱਕ ਦੇ ਜਿਹੜੇ ਨੇਗੇ ਉਹ ਇੱਕ ਤਰ੍ਹਾਂ ਨਾਲ ਸਬੂਤ ਨਹੀਂ ਹੁੰਦੇ। ਜਦੋਂ ਸਬੂਤ ਦੇਣੇ ਹੁੰਦੇ ਆ ਉਹ ਚਲਾਨ 'ਚ ਦੇਣੇ ਹੁੰਦੇ ਆ।
ਜੀ।
ਉਹ ਚਲਾਨ ਜਦੋਂ ਵਿਜੀਲੈਂਸ ਨੇ ਪੇਸ਼ ਕਰਨਾ ਹੈ, ਉਹ ਅਸਲ 'ਚ ਇਮਤਿਹਾਨ ਜਿਹੜਾ ਕਿਸੇ ਵੀ ਪੁਲਿਸ ਦਾ ਜਾਂ ਤਫਤੀਸ਼ੀ ਏਜੰਸੀ ਦਾ, ਉਹ ਵੱਡਾ ਹੁੰਦਾ ਚਲਾਨ ਦਾ।
ਜੀ।
ਚਲਾਨ ਕਿਉਂਕਿ ਬਿਨਾਂ ਸਬੂਤਾਂ ਤੋਂ ਤੁਸੀਂ ਪੇਸ਼ ਨਹੀਂ ਕਰ ਸਕਦੇ। ਉਹਦੇ ਵਿੱਚ ਕੱਚੇ ਸੱਚੇ ਪੱਕੇ ਜੋ ਵੀ ਹੈ ਤੁਹਾਨੂੰ ਕੋਈ ਨਾ ਕੋਈ ਦਸਤਾਵੇਜ਼, ਡਾਕੂਮੈਂਟਰੀ ਐਵੀਡੈਂਸ ਦੇਣੀ ਪਊ, ਉਹਦੇ 'ਚ ਤੁਹਾਨੂੰ ਸਬੂਤ ਦੇਣੇ ਪੈਣਗੇ। ਉਸ ਚਲਾਨ ਦੇ ਬੇਸ 'ਤੇ ਫਿਰ ਟਰਾਇਲ ਨੇ ਜਾਂ ਜਿਹੜੇ ਟਰਾਇਲ ਕੋਰਟ ਹੈ ਉਹ ਸਾਰਾ ਟਰਾਇਲ ਚੱਲਦਾ ਹੈ, ਉਹਦੇ ਵਿੱਚ ਵਕੀਲਾਂ ਦੀ ਜ਼ਿਰ੍ਹਾ ਹੋਣੀ ਹੈ, ਲੰਬਾ ਲੰਬਾ ਪ੍ਰੋਸੈਸ ਹੈ ਉਹ।
ਇਹ ਡੀਏ ਦਾ ਕੇਸ ਤਾਂ ਚਲੋ ਨਵਾਂ ਹੈ, ਤਾਜ਼ਾ ਤਰੀਨ ਹੈ, ਹਾਲੇ 12-13 ਦਿਨ ਦੀ ਪ੍ਰਕਿਰਿਆ ਹੈ, ਪਰ ਚਲਾਨ ਦੀ ਜਦੋਂ ਗੱਲ ਤੁਰਦੀ ਹੈ ਨਾ ਤਾਂ ਤੁਸੀਂ ਵੀ ਇਹ ਮਹਿਸੂਸ ਕੀਤਾ ਹੋਣਾ ਹੈ ਕਿ NDPS ਵਾਲੇ ਕੇਸ ਵੱਲ ਨੂੰ ਮੋੜਾ ਕੱਟ ਲੈਂਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਹੋਰ ਆਮ ਲੋਕ ਵੀ ਕਹਿੰਦੇ ਉਸ ਕੇਸ ਵਿੱਚ ਤਾਂ 3-4 ਸਾਲ 'ਚ ਇੱਕ ਵੀ ਚਲਾਨ ਪੇਸ਼ ਨਹੀਂ ਕਰ ਸਕੀ, ਇਸ ਕਰਕੇ ਇਸ ਕੇਸ 'ਚ ਵੀ ਇਹ ਨਾ ਹੋਵੇ ਕਿ ਲਟਕ ਜਾਵੇ ਮਾਮਲਾ।
ਹਾਂ ਦੇਖੋ, ਇਹ ਬਹੁਤ ਇੰਪੋਰਟੈਂਟ ਹੁੰਦਾ ਜਦੋਂ ਕਿਸੇ ਵੀ ਕੇਸ ਦੇ ਵਿੱਚ ਕੋਈ ਇਨਵੈਸਟੀਗੇਟਿਵ ਏਜੰਸੀ ਚਲਾਨ ਪੇਸ਼ ਨਹੀਂ ਕਰ ਪਾਉਂਦੀ, ਇਹ ਬਹੁਤ ਵੱਡੀ ਨਲਾਇਕੀ ਮੰਨੀ ਜਾਂਦੀ ਹੈ।
ਜੀ।
ਚਲਾਨ ਪੇਸ਼ ਕਰਨ ਦਾ ਮਤਲਬ ਇਹ ਹੈ ਵੀ ਉਹਨਾਂ ਨੂੰ ਕੋਈ ਸਬੂਤ ਜਾਂ ਤਾਂ ਲੱਭ ਨਹੀਂ ਰਿਹਾ ਜਾਂ ਉਹ ਕਿਸੇ ਪ੍ਰਭਾਵ ਹੇਠ ਨੇ, ਕਰਨਾ ਨਹੀਂ ਚਾਹੁੰਦੇ।
ਹੂੰ।
ਦੋ ਹੀ ਗੱਲਾਂ ਹੋ ਸਕਦੀਆਂ ਨਾ, ਜਾਂ ਤਾਂ ਤੁਸੀਂ ਜਿਹੜੇ ਬੰਦੇ ਦੇ ਖਿਲਾਫ ਪਰਚਾ ਦਰਜ ਕੀਤਾ ਹੈ ਉਹਦਾ ਭੈ ਇੰਨਾ ਹੈ, ਉਹਦਾ ਡਰ ਇੰਨਾ ਹੈ ਵੀ ਤੁਸੀਂ ਉਹਦੇ ਖਿਲਾਫ ਕੁਝ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਣਾ ਨਹੀਂ ਚਾਹੁੰਦੇ। ਜੇ ਤੁਹਾਡੇ ਕੋਲ ਸਬੂਤ ਜਾਂ ਫਿਰ ਸਬੂਤ ਨਹੀਂ ਹੈਗੇ ਤਾਂ ਇਹਦਾ ਪਾਰ ਨਿਤਾਰਾ ਜਿਹੜਾ ਪੁਲਿਸ ਨੂੰ ਉਸ ਕੇਸ ਦੇ ਵਿੱਚ ਵੀ ਕਰਨਾ ਚਾਹੀਦਾ ਹੈ, ਕਿਉਂਕਿ SIIT ਤੇ SIT, SIIT ਤੇ SIT, ਜਿਵੇਂ ਉਹ ਫਿਲਮ 'ਚ ਕਹਿੰਦੇ ਹੁੰਦੇ ਤਾਰੀਖ ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਮਤਲਬ ਕਿੰਨਾ ਕੁ ਲੋਕ ਵੇਟ ਕਰਨਗੇ।
ਜੀ। ਜੀ। ਹੂੰ। ਜੀ।
ਉਹ ਇੱਕ ਬਹੁਤ ਵੱਡੀ, ਮੈਨੂੰ ਲੱਗਦਾ ਵੀ ਉਹ ਇੱਕ ਚੈਲੰਜ ਨਹੀਂ, ਉਹ ਇੱਕ ਇਹਨਾਂ ਲਈ ਬਹੁਤ ਵੱਡੀ ਮਤਲਬ ਮੂੰਹ 'ਤੇ ਚਪੇੜ ਚਪੇੜ ਮੰਨੀ ਜਾ ਸਕਦੀ ਹੈ ਵੀ ਉਹ ਚਲਾਨ ਪੇਸ਼ ਕਰਨਾ ਇਨਵੈਸਟੀਗੇਟਿਵ ਏਜੰਸੀ ਦੀ ਜ਼ਿੰਮੇਵਾਰੀ ਹੈ, ਕਾਨੂੰਨ ਲਈ ਉਹ ਪਾਬੰਦ ਹੈ, ਲਿਮਟਿਡ ਟਾਈਮ ਫਰੇਮ ਹੈ, ਪੀਰੀਅਡ ਹੈ ਵੀ ਇੰਨੇ ਦਿਨਾਂ ਦੇ ਵਿੱਚ ਵਿੱਚ ਤੁਸੀਂ ਚਲਾਨ ਉਹ ਪੇਸ਼ ਕਰਨਾ ਹੈ।
ਜੀ। ਜੀ।
ਜੇ ਉਹ ਚਲਾਨ ਨਹੀਂ ਪੇਸ਼ ਕੀਤਾ ਜਾਂਦਾ ਨਾਰਮਲ ਫੌਜਦਾਰੀ ਕੇਸਾਂ ਦੇ ਵਿੱਚ ਤਾਂ ਬੰਦੇ ਦੀ, ਮੁਲਜ਼ਮ ਦੀ ਜ਼ਮਾਨਤ ਵੀ ਹੋ ਜਾਂਦੀ ਹੈ।
ਜੀ।
ਜ਼ਮਾਨਤ ਹੋ ਜਾਂਦੀ ਹੈ ਤਾਂ ਇਹਦਾ ਮਤਲਬ ਕੇਸ ਤੁਹਾਡਾ ਕਮਜ਼ੋਰ ਪੈ ਗਿਆ। ਜੇ ਤੁਸੀਂ ਲਿਮਟਿਡ ਨਿਰਧਾਰਤ ਸਮੇਂ ਦੇ ਅੰਦਰ ਚਲਾਨ ਪੇਸ਼ ਨਹੀਂ ਕਰ ਸਕੇ ਤਾਂ ਕੇਸ ਵੈਸੇ ਹੀ ਕਮਜ਼ੋਰ ਪੈ ਗਿਆ ਵੀ ਤੁਸੀਂ ਨਿਰਧਾਰਤ ਸਮੇਂ ਦੇ ਵਿੱਚ ਕੁਝ ਵੀ ਨਹੀਂ ਕਰ ਸਕੇ, ਤਫਤੀਸ਼ ਹੀ ਨਹੀਂ ਕਰ ਸਕੇ।
ਜੀ। ਜੀ।
ਇਸ ਲਈ ਇਹ ਬਹੁਤ ਵੱਡਾ ਜਿਹੜਾ ਅਸੀਂ ਕਹਿੰਦੇ ਹਾਂ ਵੀ ਚੈਲੰਜ ਹੈ। ਜਿਵੇਂ ਉਵੇਂ ਇਹ ਕੇਸ ਹੈ।
ਜੀ।
ਅਸਲ 'ਚ ਇਹ ਦੋ ਕੇਸ ਨੇ, ਦੋ ਜਿਹੜੇ ਸੋਸ਼ਲ ਮੀਡੀਆ 'ਤੇ ਜਿੰਨਾ ਮੀਡੀਆ ਟਰਾਇਲ ਜਿਹੜਾ ਚੱਲਦਾ ਹੈਗਾ, ਉਹ ਲੋਕ ਦੋਨਾਂ ਕੇਸਾਂ ਨੂੰ ਰਲਗੱਡ ਕਰ ਦਿੰਦੇ ਨੇ।
ਜੀ। ਹੂੰ।
ਵੀ ਇਹ ਡਰੱਗ ਦਾ ਕੇਸ ਹੈ ਜੀ।
ਜੀ
ਵਿਜੀਲੈਂਸ ਦਾ ਕੇਸ ਸਿਰਫ ਡਿਸਪ੍ਰੋਪੋਰਸ਼ਨੇਟ ਅਸੈਟਸ ਤੇ ਡਿਪੈਂਡੈਂਟ ਹੈ, ਉਹ 'ਤੇ ਕੇਂਦਰਿਤ ਹੈ, ਉਹਦੇ 'ਤੇ ਨਿਰਭਰ ਹੈਗਾ ਵੀ ਸਰੋਤਾਂ ਤੋਂ ਜ਼ਿਆਦਾ ਆਮਦਨ।
ਜੀ ਜੀ
ਦੇਖੋ, ਜਿਹੜੀ ਸਰੋਤਾਂ ਤੋਂ ਜ਼ਿਆਦਾ ਆਮਦਨ ਦਾ ਮਾਮਲਾ ਹੁੰਦਾ ਹੈ, ਉਹ ਭਾਵੇਂ ਕੋਈ ਚਪੜਾਸੀ ਹੋਵੇ, ਭਾਵੇਂ ਮੁੱਖ ਮੰਤਰੀ, ਪ੍ਰਧਾਨ ਮੰਤਰੀ ਹੋਵੇ, ਉਹ ਕਿਸੇ 'ਤੇ ਵੀ ਦਰਜ ਹੋ ਸਕਦਾ।
ਜੀ
ਜਿਹੜੇ ਬੰਦੇ ਨੇ ਸਰਕਾਰੀ ਆਫਿਸ ਸੰਭਾਲਿਆ ਕਿਸੇ ਵੀ ਟਾਈਮ, ਚਾਹੇ ਇੱਕ ਦਿਨ ਵੀ ਰਿਹਾ ਉਹ ਉਸ ਬੰਦਾ ਇਸ ਕਾਨੂੰਨ ਦੇ ਦਾਇਰੇ ਦੇ ਹੇਠ ਆ ਜਾਂਦਾ ਹੈਗਾ।
ਜੀ
ਇਸ ਲਈ ਇਹ ਅਲੱਗ ਚੀਜ਼ ਹੈ ਵੀ ਤੁਸੀਂ ਮੰਤਰੀ ਰਹਿੰਦੇ ਹੋਏ ਆਪਣੇ ਅਹੁਦੇ ਦੀ ਵਰਤੋਂ ਦੁਰਵਰਤੋਂ ਕੀਤੀ, ਉਸ ਦੁਰਵਰਤੋਂ ਦੇ ਤਹਿਤ ਤੁਸੀਂ ਪੈਸਾ ਬਣਾਇਆ, ਭ੍ਰਿਸ਼ਟਾਚਾਰ ਰਾਹੀਂ ਬਣਾਇਆ ਜਾਂ ਲੋਕਾਂ ਤੋਂ ਫਾਇਦਾ ਦੇ ਕੇ ਤੁਸੀਂ ਪੈਸੇ ਉਹ ਹਾਸਲ ਕੀਤੇ, ਉਹ ਇਸ ਦਾਇਰੇ 'ਚ ਹੈ। ਹੁਣ ਇਹ ਇਨਵੈਸਟੀਗੇਸ਼ਨ ਹੈ। ਜਿਵੇਂ ਵਿਜੀਲੈਂਸ ਨੇ ਦਾਅਵਾ ਕੀਤਾ ਵੀ ਜਦੋਂ Bikram Singh Majithia 2007 ਦੇ ਵਿੱਚ ਪਾਵਰ 'ਚ ਆਉਂਦੇ ਨੇ, ਉਦੋਂ ਹੀ ਪਰਿਵਾਰ ਦੀ ਆਮਦਨ ਵਧਣ ਲੱਗੀ। ਚਲੋ, ਜੇ ਇਹ ਗੱਲ 'ਚ ਦਮ ਹੈ, ਇਸ ਦਾਅਵੇ ਦੇ ਵਿੱਚ, ਇਸ ਦੋਸ਼ 'ਚ ਦਮ ਹੈ, ਤਾਂ ਇਹ ਦਸਤਾਵੇਜ਼ਾਂ ਨੂੰ, ਕਾਨੂੰਨ ਜਿਹੜੇ ਅਸੀਂ ਕਹਿੰਦੇ ਕਾਗਜ਼ਾਂ ਨੂੰ ਨਾ ਫਿਰ ਮਜੀਠੀਆ ਪਰਿਵਾਰ ਝੁਠਲਾ ਸਕਦਾ, ਨਾ ਵਿਜੀਲੈਂਸ ਝੁਠਲਾ ਸਕਦੀ ਹੈ।
ਜੀ
ਫਿਰ ਹੁਣ ਕਾਗਜ਼ ਦੱਸਣਗੇ, ਤੁਸੀਂ ਜਿਵੇਂ ਮੈਂ ਨਹੀਂ ਨਿਰਧਾਰਤ ਕਰਾਂਗਾ, ਇਹ ਤਾਂ ਖੁਦ ਕਾਗਜ਼ ਦੱਸਣਗੇ, ਉਹ ਬੋਲਣਗੇ। ਜਦੋਂ ਕਾਗਜ਼ ਬੋਲਦੇ ਆ, ਫਿਰ ਬੰਦੇ ਦੀ ਬੋਲਤੀ ਬੰਦ ਹੋ ਜਾਂਦੀ ਹੈ।
ਜੀ ਬਿਲਕੁਲ। ਇੱਕ ਕਾਗਜ਼ਾਂ ਦੀ ਜਦੋਂ ਗੱਲ ਆਉਂਦੀ ਹੈ, ਇਹ ਵੀ ਕਿਹਾ ਗਿਆ ਕਿ ਜਦੋਂ Bikram Majithia ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲਦੀ ਹੈ, ਉਸ ਵਕਤ ਹਾਈ ਕੋਰਟ ਨੇ ਕਹਿੰਦੇ ਸਪੈਸ਼ਲ ਮੈਂਸ਼ਨ ਕੀਤਾ ਕਿ ਜੇ ਤੁਹਾਡੀ ਕਸਟਡੀ 'ਚ ਬੰਦਾ ਹੈ, ਤੁਸੀਂ ਉਹਦੇ ਤੋਂ ਪੁੱਛਗਿੱਛ ਕਰਨੀ ਜ਼ਰੂਰੀ ਨਹੀਂ ਸਮਝੀ, ਤਾਂ ਫਿਰ ਉਹਨੂੰ ਅੰਦਰ ਰੱਖਣਾ ਵੀ ਠੀਕ ਨਹੀਂ ਹੈ। ਇਸ ਕਹਿੰਦੇ ਇਸ ਗਰਾਊਂਡ 'ਤੇ ਜ਼ਮਾਨਤ ਮਿਲੀ ਸੀ ਉਦੋਂ Bikram Majithia ਨੂੰ।
ਹਾਂ, ਇਹ ਆਪਾਂ ਮੰਨ ਸਕਦੇ ਹਾਂ ਵੀ ਜਿਹੜਾ ਦੇਖੋ ਅਕਾਲੀ ਦਲ ਵੀ ਪਲੀ ਲੈਂਦਾ ਹੈ, ਵਕੀਲ ਵੀ ਪਲੀ ਲੈਂਦੇ ਨੇ, ਜਨਤਾ ਦੇ ਵਿੱਚ ਵੀ ਇਹ ਸਵਾਲ ਹੈ। ਜਦੋਂ ਦਸੰਬਰ 2021 ਦੇ ਵਿੱਚ ਪੰਜਾਬ ਵਿਧਾਨ ਸਭਾ ਚੋਣਾਂ ਦਾ ਜਿਹੜਾ ਮਾਹੌਲ ਗਰਮ ਸੀ, ਆਪਣੇ ਸਭ ਦੇ ਸਾਹਮਣੇ ਹੈ, ਚਰਨਜੀਤ ਸਿੰਘ ਚੰਨੀ 111 ਦਿਨਾਂ ਲਈ ਮੁੱਖ ਮੰਤਰੀ ਬਣੇ ਸੀ।
ਜੀ
ਕਾਂਗਰਸ ਪਾਰਟੀ ਦੇ ਵਿੱਚ ਬੜਾ ਰੌਲਾ ਸੀ ਜੀ, ਇਹ ਕਹਿੰਦੇ ਹੁੰਦੇ ਅੰਦਰ ਖਾਤੇ ਉਹ ਵੀ ਜੀ ਬਸ ਮਜੀਠੀਏ 'ਤੇ ਪਰਚਾ ਦਰਜ ਕਰ ਦਿਓ, ਸਰਕਾਰ ਤਾਂ ਸਾਡੀ ਵੱਟ 'ਤੇ ਪਈ ਹੈ।
ਜੀ
ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ 92 ਸੀਟਾਂ ਤਾਂ aam aadmi party ਦੀ ਝੋਲੀ 'ਚ ਪਾ ਦੇਣੀਆਂ ਲੋਕਾਂ ਨੇ, ਲੋਕ ਤੁਹਾਡੇ ਤੋਂ ਅੱਕੇ ਪਏ ਨੇ, ਤੋਂ ਲੋਕ ਤਾਂ ਤੁਹਾਡੇ 'ਤੇ ਦੋਸ਼ ਇਹ ਲਾ ਰਹੇ ਨੇ ਵੀ ਤੁਸੀਂ ਅਕਾਲੀ ਦੇ ਨਾਲ ਰਲੇ ਹੋਏ ਹੋ।
ਜੀ
ਉਹ ਰਲੇ ਹੋਏ ਦਾ ਨਤੀਜਾ ਇਹ ਨਿਕਲਿਆ ਵੀ ਉਹਨਾਂ ਨੇ ਤੀਜੀ ਧਿਰ ਨੂੰ ਵੋਟ ਪਾਤੀ। ਹੁਣ ਜਿਹੜਾ ਸਭ ਤੋਂ ਵੱਡਾ ਸਵਾਲ ਸੰਦੀਪ ਇਹ ਆ ਜਾਂਦਾ ਹੈ ਵੀ 2021 ਦੇ ਵਿੱਚ ਦਸੰਬਰ 'ਚ ਪਰਚਾ ਦਰਜ ਹੋ ਜਾਂਦਾ ਹੈ, ਚੋਣਾਂ ਤੋਂ ਵੋਟਾਂ ਪੈ ਜਾਂਦੀਆਂ ਨੇ, ਉਸ ਵੋਟਾਂ ਦੇ ਪੀਰੀਅਡ ਦੇ ਵਿੱਚ ਸੁਪਰੀਮ ਕੋਰਟ ਤੋਂ ਮਜੀਠੀਆ ਨੂੰ ਜ਼ਮਾਨਤ ਮਿਲਦੀ ਹੈ, ਸਿਰਫ ਉਸ ਦਿਨ ਤੱਕ ਜਦੋਂ ਤੱਕ ਵੋਟਾਂ ਪੈਣੀਆਂ ਸੀ ਪੰਜਾਬ ਦੇ ਵਿੱਚ।
ਜੀ ਜੀ
ਉਹ ਹੁਣ ਤਰੀਕ ਐਗਜ਼ੈਕਟ ਮੈਨੂੰ 2022 ਦੀ ਯਾਦ ਨਹੀਂ, ਮੈਂ ਸ਼ਾਇਦ 20 ਫਰਵਰੀ ਸੀ, ਤਾਂ 20-21 ਤਰੀਕ ਤੱਕ ਹੀ ਉਹਨੂੰ ਜ਼ਮਾਨਤ ਮਿਲਦੀ ਹੈ।
20 ਫਰਵਰੀ ਸੀ ਸ਼ਾਇਦ। ਹਾਂਜੀ, 20 ਫਰਵਰੀ।
ਉਸ ਤੋਂ ਅੱਗੇ ਨਹੀਂ ਵੀ ਉਹਨੇ ਇਲੈਕਸ਼ਨ ਲੜਨੀ ਹੈ, ਇਲੈਕਸ਼ਨ ਪ੍ਰੋਸੈਸ ਦੇ ਵਿੱਚ ਪਾਰਟੀਸਪੇਟ ਕਰਨਾ, ਉਹਨੇ ਕੈਂਪੇਨ ਵੀ ਕਰਨੀ ਹੈ, ਇਸ ਲਈ ਠੀਕ ਹੈ ਜੀ ਇਲੈਕਸ਼ਨ ਲੜ ਲਓ, ਪਰਚਾ ਦਰਜ ਹੈ, ਉਹਨੇ ਦਿਨਾਂ 'ਚ ਤੁਹਾਨੂੰ ਰਾਹਤ ਹੈ।
ਜੀ
ਉਸ ਤੋਂ ਬਾਅਦ Bikram Majithia ਜਿਹੜਾ ਹੈ ਉਹ ਕੋਰਟ ਦੇ ਵਿੱਚ ਸਰੈਂਡਰ ਕਰਦਾ ਹੈ।
ਜੀ
ਉਦੋਂ ਕੋਰਟ ਦੇ ਵਿੱਚ ਜਦੋਂ ਸਰੈਂਡਰ ਕਰਦਾ ਹੈ ਤਾਂ ਉੱਥੇ ਪੁਲਿਸ ਦੀ ਇਹ ਜ਼ਿੰਮੇਵਾਰੀ ਸੀ ਵੀ ਸਾਨੂੰ ਇਹਦੀ ਕਸਟਡੀ ਦੀ ਲੋੜ ਹੈ। ਸਭ ਤੋਂ ਪਹਿਲਾਂ ਤਾਂ ਉੱਥੇ ਇਹਨਾਂ ਨੇ ਜਿਹੜਾ ਜੁਡੀਸ਼ੀਅਲ, ਜਿਹੜਾ ਅਸੀਂ ਕਹਿੰਦੇ ਪੁਲਿਸ ਰਿਮਾਂਡ ਮੰਗਿਆ ਨਹੀਂ।
ਮੰਗਿਆ ਕਿਉਂ ਨਹੀਂ? ਕਿਉਂਕਿ ਉਸ ਵੇਲੇ ਪੁਲਿਸ ਨਾ ਆ ਲੱਗਦਾ ਇਹ ਸੀ ਵੀ ਕਾਂਗਰਸ ਦੀ ਸਰਕਾਰ ਜਾ ਰਹੀ ਹੈ, ਅਕਾਲੀ ਦਲ ਦੀ ਨਾ ਆ ਜੇ, ਬੀਜੇਪੀ ਦੀ ਨਾ ਆ ਜੇ, ਆਪ ਦੀ ਨਾ ਆ ਜੇ, ਭੰਬਲ ਭੂਸਾ ਸੀ।
ਜੀ। ਇਹ ਵੀ ਇੱਕ ਵੱਡਾ ਕਾਰਨ।
ਇਹਦਾ ਮਤਲਬ ਪੁਲਿਸ ਡਰਦੀ ਸੀ, ਕਿਉਂਕਿ ਹੁਣ ਤਾਂ ਜਨਤਕ ਤੌਰ ਤੇ ਸਾਰੇ ਕਹਿੰਦੇ ਵੀ ਡੀਜੀਪੀ ਨੂੰ ਤਾਂ ਧਮਕੀ ਦਿੰਦੇ ਸੀ, ਨਿਰੰਜਣ ਸਿੰਘ ਨੂੰ ਧਮਕੀ ਦਿੰਦੇ ਸੀ, ਤਾਂ ਸਾਰੇ ਹੱਥ ਪਾਉਣ ਤੋਂ ਤਰਬਕਦੇ ਸੀ।
ਹੂੰ। ਹਾਂਜੀ। ਜੀ। ਜੀ।
ਜਦੋਂ ਸਾਰੇ ਤਰਬਕਦੇ ਸੀ ਤਾਂ ਰਿਮਾਂਡ ਕਿਸੇ ਦਾ ਹਾਸਲ ਕਰਨ ਦੀ ਕੀ ਹਿੰਮਤ ਸੀ?
ਹੂੰ।
ਤਾਂ ਰਿਮਾਂਡ ਜਿਹੜਾ ਉਹ ਹਾਸਲ ਨਹੀਂ ਕੀਤਾ।
ਜੀ।
ਜਦੋਂ ਰਿਮਾਂਡ ਨਹੀਂ ਲਿਆ ਗਿਆ ਉਸ ਵੇਲੇ, ਤਾਂ ਉਹਨਾਂ ਨੂੰ ਜਿਹੜਾ ਉਹ ਪਟਿਆਲਾ ਜੇਲ੍ਹ ਦੇ ਵਿੱਚ ਭੇਜ ਦਿੱਤਾ।
ਹੂੰ।
ਆਪਣੇ ਸਾਰੇ ਸਾਹਮਣੇ ਹੈ, 4, 5, 6 ਮਹੀਨੇ ਜੋ ਵੀ ਹੈ, 5, 5.5 ਮਹੀਨੇ ਉਹਨਾਂ ਨੂੰ ਪਟਿਆਲਾ ਜੇਲ੍ਹ ਦੇ ਵਿੱਚ ਲਾਉਣੇ ਪਏ।
ਸਾਢੇ ਕੁ ਪੰਜ ਮਹੀਨੇ। ਜੀ।
ਤਾਂ ਉਸ ਤੋਂ ਬਾਅਦ ਜਦੋਂ ਇਹ ਗੱਲ ਤੁਸੀਂ ਕਹੀ, ਜਦੋਂ ਹਾਈ ਕੋਰਟ ਦੇ ਵਿੱਚ ਰੁਖ ਕਰਦੇ ਆ, ਲੋਅਰ ਕੋਰਟ ਦੇ ਵਿੱਚੋਂ ਜ਼ਮਾਨਤ ਜਿਹੜੀ ਹੈ ਰੈਗੂਲਰ ਰੱਦ ਹੋ ਜਾਂਦੀ ਹੈ।
ਹੂੰ। ਜੀ।
ਜਦੋਂ ਹਾਈ ਕੋਰਟ ਦੇ ਵਿੱਚ Bikram Majithia ਪਹੁੰਚਦੇ ਆ ਜ਼ਮਾਨਤ ਲਈ, ਤਾਂ ਪੁਲਿਸ ਕਹਿ ਰਹੀ ਹੈ ਜਾਂ ਸਟੇਟ ਕਹਿ ਰਹੀ ਹੈ ਵੀ ਜੇ ਇਹਨੂੰ ਜ਼ਮਾਨਤ ਨਾ ਦਿੱਤੀ ਜਾਵੇ।
ਜੀ। ਹੂੰ।
ਉਹ ਕਹਿੰਦੇ ਵੀ ਜ਼ਮਾਨਤ ਤੁਸੀਂ ਕਰਨਾ ਕੀ ਇਹਨੂੰ ਜੇਲ੍ਹ 'ਚ ਰੱਖ ਕੇ, ਵੀ ਜੇ ਇਹਦੀ ਕਸਟੋਡੀਅਲ ਇੰਟਰੋਗੇਸ਼ਨ ਦੀ ਲੋੜ ਸੀ ਤੁਸੀਂ ਮੰਗ ਲੈਂਦੇ।
ਹੂੰ। ਜੀ।
ਦੂਜੀ ਗੱਲ ਹੋਰ ਵੀ ਹੁੰਦੀ ਹੈ, ਕਈ ਵਾਰੀ ਚਲੋ ਟਾਈਮ ਲੰਘ ਗਿਆ, ਉਸ ਤੋਂ ਬਾਅਦ SIT ਬਣੀ, SIT production ਵਾਰੰਟ 'ਤੇ ਲੈ ਸਕਦੀ ਹੈ, ਤੁਸੀਂ ਜੇਲ੍ਹ 'ਚੋਂ ਲੈ ਲਓ, ਕੋਰਟ 'ਚੋਂ ਲਓ ਵਾਰੰਟ ਵੀ ਕੋਈ ਗੱਲ ਨਹੀਂ, ਜੇ ਉਦੋਂ ਅਸੀਂ ਨਹੀਂ ਲੈ ਸਕੇ ਤਾਂ ਹੁਣ ਸਾਨੂੰ ਲੋੜ ਹੈ ਬੰਦੇ ਦੀ ਪੁੱਛਗਿੱਛ ਕਰਨੀ ਹੈ।
ਹੂੰ। ਜੀ। warrant ਤੇ ਲਿਆ ਸੀ। ਜੀ। ਜੀ।
ਤਾਂ ਉਸ ਤਰ੍ਹਾਂ ਦੀ ਕੋਈ ਪ੍ਰਕਿਰਿਆ ਜਿਹੜੀ ਉਹ ਨਹੀਂ ਹੋਈ। ਇਸੇ ਕਰਕੇ ਅਕਾਲੀ ਦਲ ਕਹਿੰਦਾ ਹੈ ਵੀ, ਅਕਾਲੀ ਦਲ ਦੋਸ਼ ਲਾਉਂਦਾ ਹੈ ਵੀ ਜਿਹੜਾ ਚੰਨੀ ਸਰਕਾਰ ਨੇ ਪਰਚਾ ਦਰਜ ਕੀਤਾ ਸੀ ਉਹ ਸਿਆਸਤ ਤੋਂ ਪ੍ਰੇਰਿਤ ਸੀ, ਉਹ ਸਿਰਫ ਇੱਕ ਟਾਰਗੇਟ ਕੀਤਾ ਗਿਆ, ਉਹ ਇੱਕ ਨਿਸ਼ਾਨਾ ਬਣਾਇਆ ਗਿਆ।
ਜੀ। ਹੂੰ।
ਤੇ ਇਸੇ ਕਰਕੇ ਕਾਂਗਰਸ ਨੂੰ ਡਰ ਗਿਆ ਵੀ ਉਹਦੇ 'ਚ ਕੁਛ ਨਹੀਂ ਜੀ, ਉਸ ਦਮ ਨਹੀਂ। ਉਹਨਾਂ ਨੂੰ ਇੱਕ ਵੱਡਾ ਹਥਿਆਰ ਮਿਲ ਗਿਆ, ਉਹ ਹਥਿਆਰ ਮਿਲ ਗਿਆ ਵੀ ਸਾਨੂੰ ਤਾਂ ਜੀ ਨਿਸ਼ਾਨਾ ਬਣਾਇਆ ਜਾ ਰਿਹਾ, ਬਿਨਾਂ ਮਤਲਬ ਤੋਂ ਬਣਾਇਆ ਜਾ ਰਿਹਾ, ਸਾਨੂੰ ਲੇਬਲ ਕੀਤਾ ਜਾ ਰਿਹਾ।
ਹੂੰ। ਹੂੰ।
ਹਾਲਾਂਕਿ ਚਲੋ ਨਿਸ਼ਾਨਾ ਬਣਾਇਆ ਰਿਹਾ, ਜੋ ਮਰਜ਼ੀ ਬਣਾਇਆ ਜਾ ਰਿਹਾ, ਇਹਦਾ ਪਾਰ ਨਿਤਾਰਾ ਨਾ ਤਾਂ ਮਜੀਠੀਆ ਨੇ ਕਰਨਾ, ਨਾ ਕਿਸੇ ਕਾਂਗਰਸ ਨੇ ਕਰਨਾ, ਨਾ ਆਪ ਨੇ ਕਰਨਾ, ਨਾ ਅਕਾਲੀ ਦਲ ਨੇ ਕਰਨਾ।
ਹੂੰ।
ਇਹਦਾ ਪਾਰ ਨਿਤਾਰਾ ਕੋਰਟ ਕਰੂਗੀ।
ਜੀ।
ਕੌਣ ਦੋਸ਼ੀ, ਕੌਣ ਬੇਦੋਸ਼ਾ, ਕੌਣ ਸੱਚਾ, ਕੌਣ ਝੂਠਾ, ਇਹਦਾ ਪਾਰ ਨਿਤਾਰਾ ਅਦਾਲਤ ਕਰੇ।
ਹੂੰ। ਹੂੰ। ਜੀ।
ਅਦਾਲਤ ਦੇ ਵਿੱਚ ਜ਼ਿੰਮੇਵਾਰੀ ਵੀ ਬਣਦੀ ਹੈ ਵੀ ਜੇ 2021 'ਚ ਪਰਚਾ ਦਰਜ ਹੋਇਆ, ਭਾਵੇਂ ਹੋਇਆ 2025 'ਚ, ਉਹਦਾ ਟਾਈਮ ਸਿਰ ਚਲਾਨ ਪੇਸ਼ ਹੋਵੇ।
ਜੀ। ਹੂੰ।
ਇਹ ਨਹੀਂ ਹੈਗਾ ਵੀ ਤੁਸੀਂ 2022 ਦੀ ਚੋਣ ਵੀ ਇਸ ਨਸ਼ਿਆਂ ਦੇ ਸਿਰ 'ਤੇ ਲੜ ਲਈ, ਬੇਅਦਬੀ ਦੇ ਸਿਰ 'ਤੇ ਲੜ ਲਈ, 2027 ਦੀ ਚੋਣ ਦੇ ਵਿੱਚ ਫਿਰ ਤੁਸੀਂ ਲੋਕਾਂ ਦੇ ਮੂਹਰੇ ਇਹੀ ਲੈ ਕੇ ਚਲੋ ਜੀ ਮਜੀਠੀਆ ਫੜਨਾ, ਮਜੀਠੀਆ 'ਤੇ ਆਹ ਕਰਨਾ।
ਹੂੰ। ਹੂੰ। ਹੂੰ।
ਕਿੰਨਾ ਕੁ ਰਿੜਕੋਗੇ ਲੋਕਾਂ ਨੂੰ, ਕਿੰਨਾ ਕੁ ਬੁੱਧੂ ਬਣਾਵੋਗੇ ਲੋਕਾਂ ਨੂੰ, ਕਿੰਨਾ ਕੁ ਗੁੰਮਰਾਹ ਕਰੋਗੇ?
ਹੂੰ।
ਮਤਲਬ ਇਹ ਘੱਟੋ ਘੱਟ ਪੰਜਾਬ ਦੇ ਮੁੱਦੇ ਹੋਰ ਬਹੁਤ ਨੇ, ਕਿਸਾਨੀ ਦਾ ਮੁੱਦਾ ਹੈ ਇੱਥੇ ਮਤਲਬ ਡਰੱਗ ਦਾ ਮੁੱਦਾ ਤਾਂ ਦੇਖੋ ਹੈ ਹੀ ਹੈ।
ਜੀ। ਹੂੰ। ਹੂੰ।
ਲੋਕ ਕਿੱਧਰ ਨੂੰ ਜਾ ਰਹੇ ਨੇ, ਜਵਾਨੀ ਸਾਡੀ ਕਿੱਧਰ ਨੂੰ ਜਾ ਰਹੀ ਹੈਗੀ,
ਬੇਰੁਜ਼ਗਾਰੀ ਕਰਕੇ ਵਿਦੇਸ਼ਾਂ ਨੂੰ ਜਾ ਰਹੇ।
ਵਿਦੇਸ਼ਾਂ ਨੂੰ ਜਾ ਰਹੇ ਹੈਗੇ। ਸੋ ਕਿੰਨੇ ਸਮਾਜਿਕ ਮੁੱਦੇ ਨੇਗੇ।
ਜੀ।
ਮਤਲਬ ਸਾਡਾ ਹੁਣ ਤੁਸੀਂ ਪਿਛਲੀਆਂ 3 ਇਲੈਕਸ਼ਨਾਂ ਜਿਹੜੀਆਂ ਨੇ ਲੜ ਲਈਆਂ, 17, 22 ਤੇ ਤੀਜੀ ਫੇਰ 27 ਆਉਣ ਵਾਲੀ ਹੈ, ਵੀ ਕੀ ਹੁਣ ਇਸੇ ਮੁੱਦੇ 'ਤੇ ਰਹਿ ਗਈ?
ਹੂੰ। ਜੀ। ਹੂੰ।
ਪੰਜਾਬ ਦਾ ਜਿਹੜਾ ਰੋਮ ਰੋਮ ਤਾਂ ਕਰਜ਼ੇ ਨਾਲ ਬੰਨਿਆ ਪਿਆ, ਮੁੱਦੇ ਬਹੁਤ ਵੱਡੇ ਨੇਗੇ।
ਜੀ।
ਕੀ ਤੁਸੀਂ ਫ੍ਰੀ ਬੀਜ ਦੇ ਦੇ ਕੇ ਹੀ ਲੋਕਾਂ ਨੂੰ ਨਲਾਇਕ ਕਰਨਾ ਹੈਗਾ?
ਤੁਸੀਂ ਪਿਛਲੇ ਵਾਰੀ ਫ੍ਰੀ ਪਾਵਰ ਤੇ ਔਰਤਾਂ ਨੂੰ ਦਿੱਤਾ, ਅਗਲੀ ਵਾਰੀ ਕੁਝ ਹੋਰ ਦੇ ਦੋਗੇ। ਅਮਰਿੰਦਰ ਸਿੰਘ ਨੇ ਜਿਹੜਾ ਉਹ ਕਰਜ਼ਾ ਮਾਫ ਕਰਤਾ ਸੀ 97 ਚ, ਬਾਦਲ ਸਾਹਿਬ ਨੇ ਜਿਹੜੀ ਬਿਜਲੀ ਮਾਫ ਕੀਤੀ, ਉਸ ਤੋਂ ਬਾਅਦ ਜੋ ਰਿਜ਼ਲਟ ਆਪਣੇ ਸਾਹਮਣੇ ਹੈ, ਕਦੇ ਔਰਤਾਂ ਨੂੰ ਬੱਸਾਂ ਦਾ ਕਿਰਾਇਆ ਮਾਫ, ਮਤਲਬ ਇਹੀ ਮੁੱਦੇ ਰਹਿ ਗਏ। ਪੰਜਾਬ ਕਿੱਥੇ ਜਾ ਰਿਹਾ ਹੈਗਾ? ਪੰਜਾਬ ਜਿਹੜਾ ਪਰ ਕੈਪੀਟਾ ਇਨਕਮ ਦੇ ਵਿੱਚ ਨੰਬਰ 1 ਸੀ ਤੇ ਅੱਜ ਪੰਜਾਬ ਖਿਸਕ ਗਿਆ ਸਾਰੇ ਪਾਸਿਆਂ ਤੋਂ, ਸਾਰੇ ਪਾਸਿਓਂ ਤਬਾਹ ਹੋ ਰਹੇ ਹਾਂ ਅਸੀਂ, ਬਰਬਾਦ ਹੋ ਰਹੇ ਹਾਂ। ਤੇ ਜ਼ਿੰਮੇਵਾਰੀ ਦੇ ਪੋਲੀਟੀਸ਼ੀਅਨ ਨੇਗੇ, ਬਿਊਰੋਕ੍ਰੇਸੀ ਹੈ ਸਾਡੀ, ਅਫਸਰ ਜ਼ਿੰਮੇਵਾਰ ਨੇ, ਰਾਜਨੀਤਿਕ ਬੰਦੇ ਜ਼ਿੰਮੇਵਾਰ ਨੇ। ਕਿੰਨਾ ਘੜੀਸਾਂਗੇ ਅਸੀਂ ਜੀ?
ਜਿਵੇਂ ਘੜੀਸਣ ਦੀ ਜਾਂ ਲਮਕਣ ਦੀ ਗੱਲ ਆਉਂਦੀ ਹੈ, ਜਦੋਂ Bikram Majithia ਦੇ ਕੇਸ ਦੀ ਗੱਲ ਕਰਦੇ ਹਾਂ, ਇੱਕ ਪਾਸੇ ਤਾਂ 19 ਜੁਲਾਈ ਤੱਕ ਉਹਨਾਂ ਨੂੰ ਨਿਆਂਇਕ ਹਿਰਾਸਤ 'ਚ ਭੇਜਿਆ ਗਿਆ, ਇੱਕ ਇੱਧਰੋਂ ਜਿਹੜੀ ਪਟੀਸ਼ਨ ਉਹਨਾਂ ਵੱਲੋਂ ਪਾਈ ਗਈ, ਇੱਕ ਤਾਂ ਜਲਦਬਾਜ਼ੀ ਬਹੁਤ ਕੀਤੀ ਗਈ, ਦੋ ਵਾਰੀ ਤਰੀਕਾਂ ਪੈਂਦੀਆਂ ਨੇ, ਸੁਣਵਾਈ ਨਹੀਂ ਹੋਈ, ਹੁਣ ਮੰਗਲਵਾਰ ਫਿਰ ਸੁਣਵਾਈ ਹੈ ਹਾਈ ਕੋਰਟ 'ਚ। ਜਦੋਂ ਨਿਆਂਇਕ ਹਿਰਾਸਤ ਵਿੱਚ ਕਿਸੇ ਕੇਸ ਵਿੱਚ ਕੋਈ ਕਥਿਤ ਮੁਲਜ਼ਮ ਅੰਦਰ ਹੋਵੇ ਜਾਂ ਨਿਆਂਇਕ ਹਿਰਾਸਤ 'ਚ ਹੋਵੇ, ਉਧਰੋਂ ਹਾਈ ਕੋਰਟ ਦੀ ਸੁਣਵਾਈ ਹੋਵੇ, ਇਸ ਸਿਚੁਏਸ਼ਨ ਦੇ ਵਿੱਚ ਕੀ ਕੀ ਸੰਭਾਵਨਾਵਾਂ ਪੈਦਾ ਹੋ ਸਕਦੀਆਂ?
ਦੇਖੋ, ਮੈਨੂੰ ਲੱਗਦਾ ਵੀ ਹਾਈ ਕੋਰਟ ਨੇ ਜਿਹੜਾ ਦੋ ਹੀਅਰਿੰਗਸ ਦੇ ਵਿੱਚ ਫੈਸਲਾ ਸੁਣਾਇਆ, ਉਹ ਬੜਾ ਦਰੁਸਤ ਸੀ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਰਿਮਾਂਡ ਆਰਡਰ ਉਹ ਚੈਲੰਜ ਕੀਤਾ ਜਿਹਦੀ ਮਿਆਦ ਹੀ ਖਤਮ ਹੋ ਗਈ ਸੀ। ਜਿਹੜੀ ਚੀਜ਼ ਦੀ ਮਿਆਦ ਹੀ ਖਤਮ ਹੋ ਗਈ, ਉਹਦੇ ਤੇ ਉੱਪਰਲੀ ਕੋਰਟ ਜਿਹੜੀ ਹੈ ਕੀ ਫੈਸਲਾ ਲਊਗੀ? ਤਾਂ ਉਹ ਠੁੱਸ ਹੋ ਗਿਆ ਪਹਿਲੇ ਦਿਨ। ਅਗਲੇ ਦਿਨ ਫਿਰ ਚਲੇ ਗਏ ਜੀ। ਹੁਣ ਅਗਲੇ ਦਿਨ ਵੀ 2 ਦਿਨਾਂ ਬਾਅਦ ਫਿਰ ਰਿਮਾਂਡ ਖਤਮ ਹੋਣਾ ਸੀ। ਤੁਸੀਂ ਕਹਿੰਦੇ ਹੋ ਇਲੀਗਲ ਕਸਟਡੀ, ਇਲੀਗਲ ਕਸਟਡੀਜ਼ ਉਹ ਵੀ ਖਤਮ ਹੋ ਰਹੀ ਹੈ, ਨਿਆਇਕ ਹਿਰਾਸਤ ਦੇ ਵਿੱਚ ਬੰਦੇ ਦੇ ਜਾਣ ਦੀ ਤਿਆਰੀ ਹੈਗੀ। ਇਸ ਲਈ ਮੈਨੂੰ ਲੱਗਦਾ ਵੀ ਜਿਹੜੇ ਹੈ ਨਾ ਉਹ ਕਾਨੂੰਨੀ ਪੱਖ ਤੋਂ ਚੰਗੀ ਤਰ੍ਹਾਂ ਵਿਚਾਰ ਚਰਚਾ ਕਰਕੇ ਜਾਂ ਸੋਚ ਵਿਚਾਰ ਨਾਲ ਪਟੀਸ਼ਨ ਨਹੀਂ ਪਾਈ ਗਈ। ਇੱਕ ਕੇਸ ਨੂੰ ਆਲਰੇਡੀ ਜਿਵੇਂ ਹਾਈਲਾਈਟ ਹੋਇਆ ਹੋਇਆ ਹੈ, ਸੋਸ਼ਲ ਮੀਡੀਆ ਦੇ ਵਿੱਚ ਸੁਰਖੀਆਂ ਦਾ ਕੇਂਦਰ ਬਣਿਆ ਹੋਇਆ ਹੈ, ਉਧਰੋਂ ਹਾਈ ਕੋਰਟ 'ਚ ਚਲੇ ਜਾਓ, ਹਰੇਕ ਬੰਦੇ ਨੂੰ ਲੱਗਦਾ ਵੀ ਹਾਈ ਕੋਰਟ ਤੋਂ ਸ਼ਾਇਦ ਰਾਹਤ ਮਿਲ ਜੂਗੀ, ਜਿਵੇਂ ਆਸ਼ੂ ਨੂੰ ਮਿਲ ਗਈ, ਹੋਰਾਂ ਨੂੰ ਮਿਲ ਗਈ, ਵੀ ਸ਼ਾਇਦ ਸਾਨੂੰ ਵੀ ਜਿਹੜੀ ਹੈ ਹਾਈ ਕੋਰਟ ਤੋਂ ਰਾਹਤ ਮਿਲ ਜੂਗੀ। ਦੇਖੋ, ਜੱਜਾਂ ਨੇ ਜੋ ਫੈਸਲਾ ਕਰਨਾ ਹੈ ਉਹ ਕੇਸ ਦੀ ਮੈਰਿਟ ਤੇ ਕਰਨਾ ਹੈਗਾ। ਜੇ ਮੈਰਿਟ ਬਣਦੀ ਹੋਊਗੀ ਤਾਂ ਹੋ ਸਕਦਾ ਕੋਈ ਟੈਕਨੀਕਲ ਗਰਾਊਂਡ ਹੁੰਦੀ ਇਹਦੇ 'ਚ ਹੁੰਦੀ ਤਾਂ ਹੋ ਸਕਦਾ ਮਜੀਠੀਆ ਨੂੰ ਵੀ ਰਿਲੀਫ ਮਿਲ ਜਾਂਦੀ। ਤਾਂ ਮੈਨੂੰ ਲੱਗਦਾ ਵੀ ਹੋ ਸਕਦਾ ਜੱਜ ਸਾਹਿਬਾਨ ਨੂੰ ਜਿਹੜੀ ਆ ਉਹ ਕੋਈ ਉਸ ਤਰ੍ਹਾਂ ਦੀ ਟੈਕਨੀਕਲ ਗਰਾਊਂਡ ਜਿਹੜੀ ਉਹ ਨਾ ਲੱਭੀ ਹੋਵੇ ਜੀ।
ਯਾਨੀ ਕਿ ਇਸ ਸਾਰੇ ਮਾਮਲੇ ਦੇ ਵਿੱਚ ਇੱਕ ਪਾਸੇ ਉਹਨਾਂ ਦੀ ਟੇਕ ਹਾਈ ਕੋਰਟ ਵੱਲ ਵੀ ਹੋ ਗਈ, ਇਧਰੋਂ ਨਿਆਂਇਕ ਹਿਰਾਸਤ ਹੈ, ਸਰਕਾਰ ਦਾ ਪ੍ਰਚਾਰ ਉਸੇ ਤਰ੍ਹਾਂ ਜਾਰੀ ਹੈ, ਕਹਿੰਦੇ ਨਾਮ ਨਹੀਂ ਲਿਆ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਔਰ ਉਹਨਾਂ ਦੇ ਕਈ Bikram Majithia ਦੇ ਵਕੀਲਾਂ ਵੱਲੋਂ ਸਿੱਧੇ ਚੈਲੰਜ ਕੀਤੇ ਜਾ ਰਹੇ ਨੇ ਪੰਜਾਬ ਡੀਜੀਪੀ ਨੂੰ, ਪੰਜਾਬ ਵਿਜੀਲੈਂਸ ਬਿਊਰੋ ਦੇ ਡਾਇਰੈਕਟਰ ਨੂੰ, ਇੱਥੋਂ ਤੱਕ ਕਿ ਸਰਕਾਰ ਦੇ ਮੁੱਖ ਮੰਤਰੀ ਨੂੰ, ਹੋਰਨਾਂ ਨੂੰ। ਉਹ ਕਹਿੰਦੇ ਕਿ ਨਾਮ ਕਿਉਂ ਨਹੀਂ ਲੈਂਦੇ Bikram Majithia ਦਾ, ਇਹ ਨਾਮ ਕਿਉਂ ਨਹੀਂ ਲਿਆ ਜਾ ਰਿਹਾ? ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਬੜੀ ਚੀਜ਼ ਦਿਲਚਸਪ ਬਣੀ ਹੋਈ ਆ।
ਦੇਖੋ, ਨਾਮ ਦੇ ਤਾਂ ਦੋ ਹੀ ਗੱਲਾਂ ਹੁੰਦੀਆਂ ਨੇ। ਇੱਕ ਤਾਂ ਇਹ ਹੁੰਦਾ ਵੀ ਅੱਜ ਕੱਲ੍ਹ ਡੈਫੇਮੇਸ਼ਨ ਸੂਟ ਫਾਈਲ ਹੋਣ ਨੂੰ ਬਹੁਤਾ ਟਾਈਮ ਨਹੀਂ ਲੱਗਦਾ। ਜਦੋਂ ਤੁਸੀਂ ਜ਼ੁਬਾਨ 'ਚੋਂ ਕੁਛ ਬੋਲਦੇ ਆ, ਆਪਾਂ ਵੀ ਮੀਡੀਆ ਦੇ ਵਿੱਚ ਕੁਛ ਬੋਲਦੇ ਹਾਂ, ਬੜਾ ਸੰਭਲ ਕੇ ਬੋਲਣਾ ਪੈਂਦਾ ਹੈ। ਜਦੋਂ ਤੁਸੀਂ ਕਿਸੇ 'ਤੇ ਦੋਸ਼ ਲਾਉਂਦੇ ਹੋ, ਇਸ ਲਈ ਉਹਦੇ ਤੁਹਾਡੇ ਕੋਲ ਪੁਖਤਾ ਸਬੂਤ ਚਾਹੀਦੇ ਨੇ। ਸਬੂਤ ਜਿਹੜੇ ਹੈ ਉਹ ਆਪਾਂ ਜਿਵੇਂ ਪਹਿਲਾਂ ਗੱਲ ਕੀਤੀ ਅੱਜ ਦੀ ਵਿਚਾਰ ਚਰਚਾ ਦੇ ਵਿੱਚ ਹੀ, ਉਹ ਤਾਂ ਫਿਰ ਚਲਾਨ ਦੇ ਵਿੱਚ ਲਾਉਣੇ ਪੈਣਗੇ। ਜੇ ਤੁਹਾਡੇ ਕੋਲ ਉਸ ਤੋਂ ਪਹਿਲਾਂ ਕੋਈ ਡਾਕੂਮੈਂਟਰੀ ਐਵੀਡੈਂਸ ਨਹੀਂ ਹੈਗੀ ਤਾਂ ਇਹਦਾ ਮਤਲਬ ਮੀਡੀਆ ਟਰਾਇਲ ਹੈ। ਮੀਡੀਆ ਟਰਾਇਲ ਤੇ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਚਲਾ ਲਓ, ਯੁੱਧ ਸਿੱਖਿਆ ਕ੍ਰਾਂਤੀ ਚਲਾ ਲਓ, ਜੋ ਮਰਜ਼ੀ ਚਲਾ ਲਓ, ਫਿਰ ਉਹ ਉਸ ਤਰ੍ਹਾਂ ਦਾ ਹੀ ਇੱਕ ਮੁਹਿੰਮ ਹੈ।
ਅਸੀਂ ਇੱਕ ਮੁਹਿੰਮ ਕਹਾਂਗੇ, ਜਦੋਂ ਦਸਤਾਵੇਜ਼ੀ ਜਿਹੜੇ ਸਬੂਤ ਸਾਹਮਣੇ ਆਉਣਗੇ ਫਿਰ ਅਸੀਂ ਕਹਾਂਗੇ ਵੀ ਸੋਲਿਡ ਹੈ, ਫਿਰ ਤੁਸੀਂ ਜਿਹਦਾ ਮਰਜ਼ੀ ਨਾਮ ਲਓ, ਫਿਰ ਤਾਂ ਚਾਹੇ ਮਜੀਠੀਆ ਹੋਵੇ ਜਾਂ ਕੋਈ ਹੋਰ ਹੋਵੇ, ਜਿਹੜਾ ਮਰਜ਼ੀ ਹੋਵੇ।
ਹੁਣ ਤਾਂ ਮੰਤਰੀ ਜਿੰਨਿਆਂ ਦੇ ਤੁਸੀਂ ਵੀ ਬਿਆਨ ਸੁਣੇ ਹੋਣਗੇ, ਉਹ ਜਦੋਂ ਬੋਲਦੇ ਆ ਵੱਡੀ ਮੱਛੀ, ਇੱਥੋਂ ਤੱਕ ਕਿ ਤਿੰਨ ਤਿੰਨ ਦਿਨ, ਇੱਕ ਦਿਨ ਵਿੱਚ ਤਿੰਨ ਤਿੰਨ ਪ੍ਰੈਸ ਕਾਨਫਰੰਸ ਮੰਤਰੀਆਂ ਵੱਲੋਂ ਹੋਈਆਂ।
ਫਿਰ
ਚਲੋ ਉਹਨਾਂ ਦਾ ਹੱਕ ਹੈ, ਬਣਦਾ, ਕਰ ਸਕਦੇ ਆ, ਪਰ ਉਹ ਵੱਡੀ ਮੱਛੀ ਵੱਡੀ ਮੱਛੀ ਤੇ ਅੜੇ ਹੋਏ ਆ ਸਾਰੇ।
ਦੇਖੋ, ਅਸਲ 'ਚ ਕੀ ਹੈ ਵੀ ਜਿਹੜੇ ਦੌਰ ਦੇ ਵਿੱਚੋਂ ਆਪਾਂ ਲੰਘ ਰਹੇ ਹਾਂ ਨਾ, ਇਹ ਬੜਾ ਹੋਰ ਤਰ੍ਹਾਂ ਦਾ ਦੌਰ ਹੈ, ਬੜਾ ਭਿਆਨਕ ਜਿਹਾ ਦੌਰ ਹੈ। ਹੁਣ ਇਹ ਹੁੰਦਾ ਵੀ ਜਿਵੇਂ ਆਪਾਂ ਵਿਆਹ ਸ਼ਾਦੀਆਂ ਦੇ ਵਿੱਚ ਕਿਤੇ ਜਾਂਦੇ ਹਾਂ ਨਾ, ਡੀਜੇ ਦੀ ਟੋਨ ਹੁੰਦੀ ਹੈ, ਗੀਤ ਬਸ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਚੱਲਦਾ ਹੀ ਰਹਿੰਦਾ।
ਜੀ
ਫਿਰ ਉਹ ਹੁਣ ਇਹ ਹੈ ਵੀ ਜਿਹੜਾ ਮੁੱਦਾ ਹੱਥ ਆਇਆ ਹੈਗਾ ਵੀ ਬਸ ਇਹਨੂੰ ਧਿਆਨ ਲੋਕਾਂ ਦਾ ਕੇਂਦਰ ਤੇ ਰਹੇ, ਮੰਤਰੀ ਦੋ ਹੋਣ, ਚਾਰ ਹੋਣ, ਪੰਜ ਹੋਣ, ਵੀ ਇਹਨੂੰ ਡਿੱਗਣ ਨਾ ਦਿਓ।
ਜੀ ਹੂੰ ਹੂੰ
ਉਹ ਤੋਂ ਬਾਅਦ ਨਵਾਂ ਮੁੱਦਾ ਆਜੂ, ਨਵਾਂ ਗੀਤ ਆਜੂਗਾ ਕੋਈ, ਫਿਰ ਉਹਦੇ 'ਤੇ ਨੱਚੀ ਜਾਓ, ਠੀਕ ਹੈ ਨਾ?
ਜੀ ਹੂੰ
ਬਸ ਉਹੀ ਹਾਲਾਤ ਬਣਿਆ ਹੋਇਆ।
ਜੀ ਹੂੰ ਜੀ
ਇਸ ਲਈ ਗੱਲ ਕੁਛ ਨਹੀਂ ਹੁੰਦੀ। ਤੁਸੀਂ ਦੇਖੋ ਕਿੰਨੇ ਹੀ ਮੁੱਦੇ ਆਏ ਨੇ, ਕਿੰਨੇ ਗਾਇਬ ਹੋ ਜਾਂਦੇ ਨੇ, ਮੁੜ ਕੇ ਲੱਭਦੇ ਨੇ।
ਜੀ ਬਿਲਕੁਲ।
ਚਾਹੇ ਉਹ ਕਰਨਲ ਦੀ ਕੁੱਟਮਾਰ ਦਾ ਇਸ਼ੂ ਹੋਵੇ, ਚਾਹੇ ਉਹ ਕਿਸੇ ਔਰਤ ਦਾ ਬਠਿੰਡੇ ਦੇ ਵਿੱਚ ਮਰਡਰ ਹੋਵੇ।
ਹੂੰ ਹੂੰ
ਸੋਸ਼ਲ ਮੀਡੀਆ ਦੇ ਨਾ ਇੱਕ ਬੜਾ ਮਤਲਬ ਐਸਾ ਇੱਕ ਪਲੇਟਫਾਰਮ ਬਣ ਗਿਆ, 2-4 ਦਿਨ ਜਿਹੜਾ ਉਹ ਮੁੱਦਾ ਭਾਰੂ ਰਹਿੰਦਾ ਹੈਗਾ, ਕਿਸੇ ਤਣ ਪੱਤਣ ਨਹੀਂ ਲੱਗਦਾ।
ਜੀ
ਤੁਸੀਂ ਦੇਖੋ ਪਿੱਛੇ ਥੋੜ੍ਹੇ ਜਿਹਾ ਪਿੱਛੇ ਜਾਓ 10-20 ਸਾਲ, ਤਾਂ ਜਦੋਂ ਮੀਡੀਆ ਦੇ ਵਿੱਚ 4 ਦਿਨ ਕੋਈ ਖਬਰ ਛਪਦੀ ਸੀ ਨਾ, ਸਰਕਾਰਾਂ ਹਿੱਲ ਜਾਂਦੀਆਂ ਸੀ, ਸਰਕਾਰਾਂ ਨੂੰ ਫੈਸਲੇ ਲੈਣੇ ਪੈਂਦੇ ਸੀ ਜਾਂ ਲਏ ਹੋਏ ਫੈਸਲੇ ਪਲਟਣੇ ਪੈਂਦੇ ਸੀ, ਤਾਂ ਸਰਕਾਰ ਸੋਚਣ ਲਈ ਮਜਬੂਰ ਹੁੰਦੀ ਸੀ ਵੀ ਇਹਦਾ ਲੋਕਾਂ 'ਤੇ ਅਸਰ ਪਊਗਾ।
ਹੂੰ ਜੀ ਹੂੰ ਜੀ ਹੂੰ ਜੀ
ਹੁਣ ਸੋਸ਼ਲ ਮੀਡੀਆ 'ਤੇ ਕੈਂਪੇਨ ਜਿਹੜੀ 2-4 ਦਿਨ ਚੱਲਦੀ ਹੈ, ਉਹ ਤੋਂ ਬਾਅਦ ਨਵਾਂ ਮੁੱਦਾ ਆ ਜਾਂਦਾ, ਲੋਕਾਂ 'ਤੇ ਅਸਰ ਨਹੀਂ ਹੁੰਦਾ, ਲੋਕਾਂ 'ਚ ਮੂਵਮੈਂਟ ਨਹੀਂ ਖੜ੍ਹੀ ਹੁੰਦੀ, ਲੋਕਾਂ ਦੇ ਵਿੱਚ ਉਹ ਅਸਰ ਨਹੀਂ ਹੁੰਦਾ ਸੋਸ਼ਲ ਮੀਡੀਆ ਦਾ, ਜੋ ਜਿਹੜਾ ਇੱਕ ਦੂਸਰੇ ਮੀਡੀਆ ਦਾ ਜੋ ਇੰਪੈਕਟ ਹੁੰਦਾ ਸੀਗਾ।
ਹੂੰ ਜੀ ਜੀ
ਕਿਉਂਕਿ ਅਖਬਾਰ ਦੀ ਖਬਰ ਨੂੰ ਲੋਕ ਇਹ ਮੰਨਦੇ ਸੀ ਕਿ ਅਖਬਾਰਾਂ 'ਚ ਛਪਿਆ।
ਹੂੰ
ਹੁਣ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਕਿਸੇ 'ਤੇ ਉਹ ਤੋਂ ਭਰੋਸੇਯੋਗਤਾ ਨਹੀਂ ਰਹੀ।
ਬਿਲਕੁਲ।
ਜਿੰਨਾ ਪ੍ਰਚਾਰ ਜ਼ਿਆਦਾ ਹੋਊਗਾ, ਜਿੰਨਾ ਪ੍ਰਸਾਰ ਜ਼ਿਆਦਾ ਹੋਊਗਾ, ਉਨੀ ਭਰੋਸੇਯੋਗਤਾ ਜਿਹੜੀ ਹੈ ਉਹ ਘੱਟ ਜਾਂਦੀ ਹੈ।
ਜੀ, ਬਹੁਤ ਸ਼ੁਕਰੀਆ। ਤਾਂ ਸਾਡੇ ਨਾਲ ਸੀਨੀਅਰ ਪੱਤਰਕਾਰ ਦਵਿੰਦਰਪਾਲ ਜੀ, ਜਿਨ੍ਹਾਂ ਨੇ ਇਸ ਸਾਰੇ ਮਸਲੇ ਦੇ ਉੱਤੇ ਇਹ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ ਜਾਂ ਅਸੀਂ ਵਿਚਾਰ ਵਟਾਂਦਰਾ ਕੀਤਾ ਕਿ Bikram Majithia ਕੇਸ ਦੇ ਵਿੱਚ ਆਖਰਕਾਰ ਨਿਕਲੇਗਾ ਕੀ। ਪਰ ਫਿਲਹਾਲ 11 ਦਿਨ ਦੇ ਰਿਮਾਂਡ ਦੇ ਦੌਰਾਨ ਜੋ ਕੁਝ ਦਾਅਵੇ ਕੀਤੇ ਗਏ ਉਹ ਵੀ ਸਭ ਦੇ ਸਾਹਮਣੇ ਨੇ ਔਰ ਉਹਨਾਂ ਦਾਅਵਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਕਾਰਿਆ ਗਿਆ, ਉਹ ਵੀ ਸਭ ਦੇ ਸਾਹਮਣੇ ਹੈ। ਪਰ ਦੇਖਦੇ ਹਾਂ ਮੰਗਲਵਾਰ ਨੂੰ ਹਾਈ ਕੋਰਟ ਦੀ ਸੁਣਵਾਈ ਦੇ ਦੌਰਾਨ ਕੀ ਕੁਝ ਸਾਹਮਣੇ ਆਉਂਦਾ। ਫਿਲਹਾਲ 19 ਤਰੀਕ ਤੱਕ Bikram Majithia ਨਿਆਂਇਕ ਹਿਰਾਸਤ ਵਿੱਚ ਰਹਿਣਗੇ ਔਰ 3 ਦਿਨ ਦਾ ਜੋ ਵਿਜੀਲੈਂਸ ਕੋਲ ਰਿਮਾਂਡ ਹੈ ਉਹ ਰਿਜ਼ਰਵ ਰੱਖਿਆ ਗਿਆ, ਕਿ ਉਹ 3 ਦਿਨ ਕਦੋਂ ਵਰਤੇ ਜਾਣਗੇ, ਇਹ ਵੀ ਇੱਕ ਬੜਾ ਅਹਿਮ ਗੱਲ ਜਿਹੜੀ ਉਹ ਦੇਖਣ ਨੂੰ ਬਣੀ ਰਹੇਗੀ। ਫਿਲਹਾਲ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ। ਤੁਸੀਂ ਕੀ ਸਮਝਦੇ ਹੋ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।